ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਪਾਤਸ਼ਾਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਚਰਨ ਸ਼ਰਨ ਵਿੱਚ ਜੁੜ ਬੈਠੇ ਗੁਰੂ ਸਵਾਰੇ ਸਤ ਸੰਗੀ ਜਨੋ, ਆਪ ਜੀ ਹਰ ਰੋਜ਼ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਹਜ਼ੂਰ ਦੇ ਚਰਨਾਂ ਵਿੱਚ ਪਹੁੰਚ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬਚਨਾਂ ਦੀ ਵਿਆਖਿਆ ਵਿਚਾਰ ਸਰਵਣ ਕਰਕੇ ਜੀਵਨ ਸਫਲ ਕਰਦੇ ਹੋ। ਅੱਜ ਦੇ ਸ਼ਲੋਕ 19 ਔਰ 20 ਨੰਬਰ, ਜਿਨ੍ਹਾਂ ਵਿੱਚ ਹਜ਼ੂਰ ਨੇ ਕਿਰਪਾ ਕੀਤੀ, ਕਹਿੰਦੇ ਜਿਸ ਪ੍ਰਾਨੀ ਨੇ, ਜਿਸ ਮਨੁੱਖ ਨੇ ਆਪਣੇ ਅੰਦਰੋਂ ਹਉਮੈ ਨੂੰ, ਮੈਂ ਮੇਰੀ ਨੂੰ ਤਿਆਗ ਦਿੱਤਾ ਤੇ ਅਕਾਲ ਪੁਰਖ ਵਾਹਿਗੁਰੂ ਨੂੰ, RAM ਨੂੰ, ਪਰਮਾਤਮਾ ਨੂੰ ਹੀ ਸਭ ਕੁਝ ਕਰਨਹਾਰ ਮੰਨ ਲਿਆ, ਉਹ ਮਨੁੱਖ ਜਿਉਂਦੇ ਜੀ ਹੀ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਫਿਰ ਪਰਮਾਤਮਾ ਦਾ ਨਾਮ ਮਨੁੱਖ ਦੇ ਹਰ ਪ੍ਰਕਾਰ ਦੇ ਭੈ ਨੂੰ ਨਾਸ਼ ਕਰਨ ਵਾਲਾ ਹੈ। ਮਨ ਵਿੱਚ ਪਈ ਹੋਈ ਦੁਬਿਧਾ ਔਰ ਦੁਰਮਤ ਵਿਕਾਰਾਂ ਦੀ ਮੈਲ ਨੂੰ ਵੀ ਅਕਾਲ ਪੁਰਖ ਦਾ ਨਾਮ ਸਹਿਜੇ ਸਹਿਜੇ ਹਰਨ ਕਰ ਲੈਂਦਾ ਹੈ, ਖਤਮ ਕਰ ਦਿੰਦਾ ਹੈ। ਇਸ ਕਲਯੁਗ ਦੇ ਅੰਦਰ ਨਾਮ ਹੀ ਇੱਕ ਸਭ ਤੋਂ ਸ੍ਰੇਸ਼ਟ ਪੂੰਜੀ ਹੈ। ਜਿਸ ਮਨੁੱਖ ਨੂੰ ਨਾਮ ਦੀ ਦਾਤ ਪ੍ਰਾਪਤ ਹੋ ਜਾਏ, ਉਹਦੇ ਜੀਵਨ ਦੇ ਸਾਰੇ ਭੈ ਨਾਸ ਹੋ ਜਾਂਦੇ ਹਨ ਔਰ ਉਹਦੇ ਮਨ ਵਿੱਚੋਂ ਦੁਰਮਤ ਦੀ ਮੈਲ ਉਤਰ ਜਾਂਦੀ ਹੈ। ਪਰ ਇਹ ਅਵਸਥਾ ਪ੍ਰਾਪਤ ਕਰਨ ਵਾਸਤੇ ਉਸ ਨਾਮ ਨੂੰ ਮਨੁੱਖ ਜੇ ਦਿਨ ਰਾਤ ਨਿਰੰਤਰ ਹੀ ਆਪਣੇ ਜੀਵਨ ਵਿੱਚ ਕਮਾਏਗਾ, ਉਹਦੇ ਜੀਵਨ ਦੇ ਹਰ ਇੱਕ ਪਹਿਲੂ ਦੇ ਕਾਰਜ ਸੰਪੂਰਨ ਹੁੰਦੇ ਨੇ। ਇਹ ਪਾਵਨ ਬਚਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਨੇ। ਦੋ ਪ੍ਰਕਾਰ ਦਾ ਜੀਵਨ ਹੈ, ਕਿਉਂਕਿ ਜਿਸ ਨੂੰ ਸਰੀਰ ਮਿਲਿਆ ਭਾਵੇਂ ਕਿ ਇਹ ਸਾਰਾ ਸੰਸਾਰ ਉਹਦਾ ਹੀ ਰੂਪ ਹੈ, ਪਰ ਹਰ ਇੱਕ ਸਰੀਰਧਾਰੀ ਨੂੰ, ਹਰ ਇੱਕ ਪ੍ਰਾਣਧਾਰੀ ਨੂੰ ਪਰਮਾਤਮਾ ਨੇ ਜਿੱਥੇ ਸਰੀਰ ਬਖਸ਼ਿਸ਼ ਕੀਤਾ ਹੈ, ਉੱਥੇ ਇਸ ਸਰੀਰ ਦੇ ਅੰਦਰ ਇੱਕ ਮਨ ਦੀ ਬਨਾਵਟ ਬਣਾਈ। ਆਰਜੀ ਤੌਰ ਤੇ ਮਨ ਦਾ ਕੋਈ ਵਜੂਦ ਨਹੀਂ ਹੈ। ਹਉਮੈ ਕਿਸ ਦੇ ਆਸਰੇ ਖੜੀ? ਬੰਦੇ ਦੇ ਮਨ ਵਿੱਚ ਉਹਦਾ ਥਾਂ ਹੈ। ਹਉਮੈ ਨੂੰ ਤਿਆਗਣ ਦੀ ਗੱਲ ਅੱਜ ਸਤਿਗੁਰਾਂ ਨੇ ਕੀਤੀ ਹੈ ਤੇ ਇਹ ਕਿਹਾ ਵੀ ਕਰਤਾ ਰਾਮ ਪਛਾਨ, ਜੋ ਕੁਝ ਤੂੰ ਕਰ ਰਿਹਾ ਹੈ ਔਰ ਜੋ ਕੁਝ ਸੰਸਾਰ ਵਿੱਚ ਹੋ ਰਿਹਾ ਹੈ, ਚੰਗੀ ਤਰ੍ਹਾਂ ਡੂੰਘੀ ਨਜ਼ਰ ਪਾ ਕੇ ਵੇਖ, ਇਹ ਸਭ ਕੁਝ ਕਰਨ ਵਾਲਾ ਕੌਣ ਹੈ? ਇਹ ਪਰਮਾਤਮਾ ਹੀ ਕਰ ਰਿਹਾ ਹੈ। ਪਰ ਅੰਦਰ ਇੱਕ ਮਨ ਹੋਣ ਕਰਕੇ ਮਨ ਨੂੰ ਇੱਕ ਭਰਮ ਪੈ ਜਾਂਦਾ ਹੈ ਕਿ ਜੋ ਕੁਝ ਕਰ ਰਿਹਾ ਹਾਂ ਉਹ ਮੈਂ ਕਰ ਰਿਹਾ, ਜੋ ਕੁਝ ਹੋ ਰਿਹਾ ਉਹ ਮੇਰੇ ਕਰਕੇ ਹੋ ਰਿਹਾ ਹੈ। ਇਸੇ ਨੂੰ ਹਉਮੈ ਕਹਿੰਦੇ ਨੇ। ਇਹ ਹੀ ਦੁੱਖ ਹੈ, ਇਹ ਹੀ ਸਾਰੇ ਰੋਗਾਂ ਦੀ ਜੜ੍ਹ ਹੈ। ਹਉਮੈ ਕਿਵੇਂ ਪੈਦਾ ਹੁੰਦੀ ਹੈ? ਕਿਉਂਕਿ ਮੈਂ ਬੇਨਤੀ ਕੀਤੀ ਸੀ, ਪਰਮਾਤਮਾ ਨੇ ਜਿੱਥੇ ਸਰੀਰ ਸਾਨੂੰ ਦਿੱਤਾ, ਉੱਥੇ ਸਰੀਰ ਦੇ ਨਾਲ ਨਾਲ ਅੰਦਰ ਇੱਕ ਮਨ ਆਰਜੀ ਤੌਰ ਤੇ ਸਰੀਰ ਨੂੰ ਚਲਾਉਣ ਵਾਸਤੇ ਅੰਦਰ ਇੱਕ ਸ਼ਕਤੀ ਮਿੱਥ ਦਿੱਤੀ। ਇਹਦਾ ਵਜੂਦ ਲਗਾਤਾਰ ਇੱਕੋ ਜਿਹਾ ਨਹੀਂ, ਕਦੀ ਇਹਦਾ ਸਰੂਪ ਬਣਦਾ, ਕਦੀ ਮਿਟ ਜਾਂਦਾ ਹੈ। ਮਨ ਕੋਈ ਅਸਥਿਰ ਸ਼ਕਤੀ ਨਹੀਂ ਹੈ ਕਿ ਜਿਹੜੀ ਲਗਾਤਾਰ ਇੱਕੋ ਜਿਹੇ ਸਰੂਪ ਵਿੱਚ ਰਹਿੰਦੀ ਹੈ। ਜਿਵੇਂ ਦੀ ਬਾਹਰੋਂ, ਜਿਵੇਂ ਦਾ ਇਸ ਨੂੰ ਗਿਆਨ ਪ੍ਰਾਪਤ ਹੁੰਦਾ ਹੈ, ਜਿਵੇਂ ਦਾ ਇਸ ਨੂੰ ਬਾਹਰੋਂ ਦਿੱਤਾ ਜਾਂਦਾ ਹੈ, ਮਨ ਉਸੇ ਤਰ੍ਹਾਂ ਦੇ ਅੰਗ ਪੈਦਾ ਕਰ ਲੈਂਦਾ ਹੈ। ਜਿਵੇਂ ਮੈਂ ਉਦਾਹਰਨ ਦੇ ਤੌਰ ਤੇ ਬੇਨਤੀ ਕਰਾਂ, ਸੰਸਾਰ ਦੇ ਵਿੱਚ ਕਈ ਮਜ਼ਹਬ ਨੇ ਤੇ ਜਦੋਂ ਬੱਚਾ ਪੈਦਾ ਹੁੰਦਾ ਹੈ ਉਸ ਦਾ ਕੋਈ ਮਨ ਨਹੀਂ, ਉਸ ਨੂੰ ਪਤਾ ਨਹੀਂ ਮੇਰੀ ਮਾਂ ਕੌਣ ਹੈ, ਮੇਰਾ ਪਿਤਾ ਕੌਣ ਹੈ, ਮੇਰਾ ਖਾਨਦਾਨ ਕੀ ਹੈ, ਮੈਂ ਕਿਸ ਖਾਨਦਾਨ ਵਿੱਚ ਜਨਮ ਲਿਆ ਤੇ ਮੇਰੀ ਕੌਮ ਕਿਹੜੀ ਹੈ। ਜਿਉਂ-ਜਿਉਂ ਉਹ ਵੱਡਾ ਹੁੰਦਾ ਹੈ ਤੇ ਸੰਸਾਰ ਦੇ ਵਿੱਚ ਉਹਨੂੰ ਵਿਚਰਨ ਵਾਸਤੇ ਇੱਕ ਤਰੀਕਾ ਵਰਤਿਆ ਜਾਂਦਾ ਹੈ ਕਿ ਬੱਚੇ ਦੇ ਜਨਮ ਤੋਂ ਥੋੜ੍ਹੇ ਘੰਟੇ ਬਾਅਦ ਹੀ ਉਸ ਘਰ ਦੇ ਵਿੱਚ ਇੱਕ ਵਿਚਾਰ ਚੱਲਦੀ ਏ ਕਿ ਇਸ ਬੱਚੇ ਦਾ ਨਾਮ ਕੀ ਰੱਖਿਆ ਜਾਏ, ਕਿਉਂਕਿ ਜਦੋਂ ਉਹਨੇ ਜਨਮ ਲਿਆ ਸੀ ਉਹ ਕੇਵਲ ਬੱਚਾ ਸੀ, ਨਾਮ ਕੋਈ ਨਹੀਂ ਉਸਦਾ, ਕੇਵਲ ਇੱਕ ਸਰੀਰ ਹੈ, ਇੱਕ ਜੀਵ ਹੈ, ਇੱਕ ਸਰੀਰਧਾਰੀ, ਉਦੋਂ ਉਹਦਾ ਕੋਈ ਨਾਮ ਨਹੀਂ। ਸੰਸਾਰ ਦੇ ਵਿੱਚ ਵਿਚਰਨ ਵਾਸਤੇ ਉਸ ਘਰ ਵਿੱਚ ਵਿਚਾਰ ਚੱਲੀ, ਇਹਨੂੰ ਕੋਈ ਨਾਮ ਦਿੱਤਾ ਜਾਏ, ਫਿਰ ਉਹਨੂੰ ਕੋਈ ਨਾਮ ਦੇ ਦਿੱਤਾ ਗਿਆ, ਉਹਦਾ ਨਾਮ ਰੱਖਿਆ ਕਿ ਫਲਾਣਾ Singh ਹੈ ਜਾਂ ਕੌਰ ਹੈ।
ਉਹ ਨਾਮ ਜਦੋਂ ਰੱਖਿਆ ਗਿਆ ਤੇ ਬੱਚਾ ਅਜੇ ਪੰਘੂੜੇ ਵਿੱਚ ਹੀ ਹੁੰਦਾ ਹੈ, ਅਜੇ ਤੁਰ ਨਹੀਂ ਸਕਦਾ, ਕੁਝ ਦਿਨਾਂ ਦਾ ਹੁੰਦਾ ਹੈ, ਤੇ ਕਦੀ ਉਹਦੀ ਮਾਂ, ਕਦੀ ਉਹਦਾ ਪਿਤਾ, ਕਦੀ ਉਹਦੇ ਹੋਰ ਨੇੜਲੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਸ ਦਾ ਨਾਮ ਲੈ ਕੇ ਉਹਨੂੰ ਆਵਾਜ਼ ਮਾਰਦੇ ਨੇ। ਸਹਿਜੇ ਸਹਿਜੇ ਉਹ ਨਾਮ ਉਹਦੇ ਕੰਨਾਂ ਦੇ ਰਾਹੀਂ ਉਹਦੇ ਅੰਦਰ ਚਲਾ ਜਾਂਦਾ ਹੈ ਤੇ ਉਹਦੇ ਅੰਦਰ ਇੱਕ ਥਾਂ ਬਣ ਜਾਂਦੀ ਹੈ। ਉਹਨੂੰ ਪਤਾ ਲੱਗ ਜਾਂਦਾ ਕਿ ਮੈਨੂੰ ਫਲਾਣੇ ਨਾਮ ਦੇ ਨਾਲ ਪੁਕਾਰ ਰਹੇ ਨੇ, ਇਹ ਮੇਰਾ ਨਾਮ ਹੈ। ਉਹ ਨਾਮ ਦੀ ਛਾਪ ਅੰਦਰ ਬਣਦੀ ਹੈ, ਵਜੂਦ ਬਣ ਜਾਂਦਾ ਹੈ ਤੇ ਉਹ ਨਾਮ ਇੰਨੀ ਵਾਰੀ ਉਹਦੇ ਕੰਨਾਂ ਵਿੱਚ ਪੈਂਦਾ ਹੈ ਕਿ ਉਸ ਨੂੰ ਪੱਕਾ ਯਕੀਨ ਹੋ ਜਾਂਦਾ ਹੈ ਕਿ ਮੈਂ ਇਹ ਹੀ ਹਾਂ। ਉੱਥੋਂ ਭਰਮ ਦੀ ਯਾਤਰਾ ਸ਼ੁਰੂ ਹੁੰਦੀ ਹੈ, ਉੱਥੋਂ ਹੰਕਾਰ ਆਰੰਭ ਹੁੰਦਾ ਹੈ। ਉਸ ਨਾਮ ਦੇ ਆਸਰੇ ਹੀ ਅਹੰਕਾਰ ਵੱਡਾ ਹੁੰਦਾ ਹੈ। ਨਾਮ ਅੰਦਰ ਪੱਕੀ ਜੜ ਬਣਾ ਜਾਂਦਾ ਹੈ ਤੇ ਮਨੁੱਖ ਨਾਮ ਨਾਲ ਇੰਨਾ ਜੁੜਦਾ ਹੈ ਕਿ ਜਦੋਂ ਉਹਦੀ ਉਮਰਾਂ ਵੱਧ ਜਾਏ, ਜਦੋਂ ਉਹ ਸਕੂਲ ਵਿੱਚ ਦਾਖਲ ਹੁੰਦਾ ਹੈ, ਜੇ ਕਲਾਸ ਵਿੱਚ ਉਹਦਾ ਨਾਮ ਬੋਲ ਕੇ ਕੋਈ ਉਹਦੇ ਵਿਰੋਧ ਵਿੱਚ ਗੱਲ ਕੀਤੀ ਜਾਏ ਤੇ ਇੱਕਦਮ ਉਹਦੇ ਮਨ ਦੇ ਵਿੱਚ ਜਾਂ ਨਿਰਾਸ਼ਤਾ ਜਾਂ ਕ੍ਰੋਧ ਪੈਦਾ ਹੋਵੇਗਾ, ਉਸ ਨਾਮ ਕਰਕੇ ਹੋਇਆ। ਜੇ ਉੱਥੇ ਕਿਹਾ ਜਾਏ ਵੀ ਇਹ ਲਾਇਕ ਬੱਚਾ ਹੈ, ਫਿਰ ਉਹਦੇ ਮਨ ਵਿੱਚ ਉੱਥੇ ਹੀ ਹੰਕਾਰ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਵੱਡਾ ਹੋਵੇ, ਜਦੋਂ ਉਹਦਾ ਨਾਮ ਲੈ ਕੇ ਕੋਈ ਉਹਦੀ ਬਖੀਲੀ, ਈਰਖਾ, ਨਿੰਦਿਆ ਕਰੇਗਾ ਤੇ ਨਾਮ ਦੇ ਆਸਰੇ ਹੀ ਉਹ ਕ੍ਰੋਧਿਤ ਹੁੰਦਾ ਹੈ, ਨਾਮ ਦੇ ਆਸਰੇ ਉਹ ਹੰਕਾਰੀ ਹੁੰਦਾ ਹੈ। ਸਾਰੀ ਲੀਲਾ ਮਨ ਤੇ ਖੜੀ ਹੈ ਤੇ ਨਾਮ ਤੇ। ਇਸ ਤਰ੍ਹਾਂ ਜਿਵੇਂ ਦਾ ਬਾਹਰੋਂ ਗਿਆਨ ਦਿੱਤਾ ਗਿਆ ਕਿ ਤੂੰ ਇੱਕ ਸਿੱਖ ਹੈ, ਤੂੰ ਇੱਕ ਹਿੰਦੂ ਹੈ, ਤੂੰ ਇੱਕ ਮੁਸਲਮਾਨ ਹੈ, ਉਹ ਵੀ ਵਿਚਾਰ ਉਹਦੇ ਮਨ ਨੂੰ ਹਉਮੈ ਨੂੰ ਬਣਾਉਂਦੇ ਗਏ। ਸਹਿਜੇ ਸਹਿਜੇ ਹਉਮੈ ਦਾ ਜਨਮ ਹੋਇਆ ਤੇ ਹਉਮੈ ਪਰਪੱਕ ਹੋ ਗਈ। ਹੁਣ ਇੱਥੋਂ ਤੱਕ ਤੇ ਲੋੜ ਸੀ, ਕਿਉਂਕਿ ਨਾਮ ਤੋਂ ਬਿਨਾਂ ਸੰਸਾਰ ਵਿੱਚ ਮਨੁੱਖ ਚੱਲਦਾ ਹੀ ਨਹੀਂ। ਅਸੀਂ ਕਹਿੰਦੇ ਹਾਂ ਪਰਮਾਤਮਾ ਦੇ ਨਾਮ ਦੀ ਕੀ ਲੋੜ ਹੈ, ਪਰਮਾਤਮਾ ਦੇ ਨਾਮ ਦੀ ਤੇ ਗੱਲ ਬੜੀ ਦੂਰ ਹੈ, ਉਹਦੀ ਤੇ ਜ਼ਰੂਰਤ ਹੈ ਹੀ। ਸਾਧ ਸੰਗਤ ਬੰਦੇ ਨੇ ਸੰਸਾਰ ਵਿੱਚ ਵਿਚਰਨਾ ਹੋਵੇ, ਉੱਥੇ ਵੀ ਬੰਦੇ ਨੂੰ ਇੱਕ ਨਾਮ ਦੀ ਲੋੜ ਹੈ। ਨਾਮ ਤੋਂ ਬਿਨਾਂ ਕਰੇਗਾ ਕੀ? ਇਸ ਕਰਕੇ ਅੰਦਰ ਜਦੋਂ ਇੱਕ ਹਉਮੈ ਬਣੀ, ਇੱਕ ਵਜੂਦ ਬਣ ਗਿਆ, ਉਸ ਵਜੂਦ ਦੇ ਵਿੱਚ ਇੱਕ ਭਰਮ ਪੈਦਾ ਹੋਇਆ ਕਿ ਮੈਂ ਕੁਝ ਕਰ ਰਿਹਾ। ਸਹਿਜੇ ਸਹਿਜੇ ਮੈਂ ਮੇਰੀ ਪ੍ਰਬਲ ਹੁੰਦੀ ਗਈ, ਪਰਪੱਕ ਹੁੰਦੀ ਗਈ ਤੇ ਉਹਨੂੰ ਇਹ ਭੁੱਲ ਹੀ ਗਿਆ ਕਿ ਤੂੰ ਕੁਝ ਨਹੀਂ ਕਰਦਾ, ਤੇਰੇ ਅੰਦਰ ਪਰਮਾਤਮਾ ਬੈਠ ਕੇ ਸਾਰੀ ਸ਼ਕਤੀ ਨੂੰ ਚਲਾ ਰਿਹਾ ਤੇ ਆਪ ਹੀ ਸ਼ਕਤੀ ਰੂਪ ਹੈ, ਕਰਤਾ ਪਛਾਣਿਆ ਨਹੀਂ। ਇਸ ਕਰਕੇ ਮੂਲ ਮੰਤਰ ਦੇ ਅੰਦਰ ਕਰਤਾ ਸ਼ਬਦ ਵਰਤਿਆ ਗਿਆ। ਸਭ ਤੋਂ ਸੌਖੀ ਵਿਧੀ ਹੈ ਹਉਮੈ ਨੂੰ ਤੋੜਨ ਦੀ, ਕਰਤਾ ਰਾਮ ਪਛਾਣ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਨੇ, ਉਹ ਕਹਿੰਦੇ ਨੇ ਸਵੇਰੇ ਤੂੰ ਜਾਗਣਾ ਤੇ ਕਰਤਾ ਰਾਮ ਪਛਾਣ, ਆਪਣੇ ਵਿੱਚ ਵੇਖ ਤੈਨੂੰ ਜਗਾਇਆ ਕਿੰਨੇ, ਖੁਦ ਥੋੜੀ ਤੂੰ ਜਾਗਿਆ, ਕਰਤਾ ਤੇਰੇ ਵਿੱਚ, ਉਹਨੇ ਤੈਨੂੰ ਕਿਤੋਂ ਅੰਦਰੋਂ ਹਿਲਾਇਆ ਤੇ ਜਾਗ ਆ ਗਈ। ਫਿਰ ਤੇਰੀ ਅੱਖ ਵੀ ਤਾਂ ਖੁੱਲਦੀ ਏ ਜੇ ਕਰਤਾ ਤੇਰੇ ਵਿੱਚ ਹੈ, ਉਹਨੂੰ ਪਛਾਣ, ਕਰਤਾ ਰਾਮ ਪਛਾਣ। ਫਿਰ ਬੰਦਾ ਕੁਝ ਸੋਚਦਾ ਹੈ, ਕੁਝ ਹੱਥਾਂ ਨਾਲ ਕਰਦਾ ਹੈ, ਕੁਝ ਵੀ ਸੰਸਾਰ ਦੇ ਕਾਰਜ ਕਰਦਾ ਹੈ। ਸਾਧ ਸੰਗਤ, ਉਹਦੇ ਪਿੱਛੇ ਸਿਰਫ ਤੇ ਸਿਰਫ ਜੇ ਕਿਸੇ ਨੂੰ ਜਾਚ ਆ ਜਾਏ, ਉਹਦੀ ਹਉਮੈ ਛੋਟੀ ਹੋ ਜਾਏ, ਇਹ ਵੇਖਣ ਲੱਗ ਪਏ ਕਿ ਮੈਂ ਕੁਝ ਨਹੀਂ ਕਰਦਾ, ਕੇਵਲ ਉਹ ਮੇਰੇ ਰਾਹੀਂ ਕਰ ਰਿਹਾ, ਤੇ ਇੱਕ ਨਵੇਂ ਦਰਵਾਜ਼ੇ ਜੀਵਨ ਦੇ ਖੁੱਲ੍ਹਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਜਿਸ ਮਨੁੱਖ ਨੇ ਇਹ ਤਜ ਦਿੱਤਾ ਕਿ ਮੈਂ ਕੁਝ ਕਰ ਰਿਹਾ, ਉਹਨੇ ਰਾਮ ਨੂੰ ਪਹਿਚਾਨ ਲਿਆ। ਕਿੱਥੋਂ ਪਹਿਚਾਨ ਲਿਆ? ਆਪਣੇ ਕਰਮਾਂ ਵਿੱਚੋਂ ਹੀ ਪਹਿਚਾਨ ਲਿਆ। ਉਹਨੂੰ ਇਹ ਪਤਾ ਲੱਗ ਗਿਆ ਕਿ ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਤੇ ਹੈ ਹੀ ਕੁਝ ਨਹੀਂ, ਸਰੀਰ ਵੀ ਤੂੰ ਦਿੱਤਾ ਸੀ, ਸਰੀਰ ਦੇ ਵਿੱਚ ਜੋਤ ਵੀ ਤੂੰ ਪਾਈ ਏ, ਹੱਥ ਪੈਰ ਵੀ ਤੂੰ ਦਿੱਤੇ ਨੇ, ਮੇਰਾ ਇਹਦੇ ਵਿੱਚ ਹੈ ਕੀ? ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਰਤਾ ਰਾਮ ਪਛਾਣ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਇਹ ਦੋ ਚੀਜ਼ਾਂ ਨੇ, ਇੱਕ ਮੈਂ ਇੱਕ ਤੂੰ। ਧਰਮ ਕੀ ਹੈ? ਧਰਮ ਕੀ ਹੈ? ਸ਼ਬਦ ਕੀ ਹੈ? ਨਾਮ ਕੀ ਹੈ? ਬਾਣੀ ਕੀ ਹੈ? ਮੈਂ ਤੇ ਤੂੰ ਦਾ ਜੋੜ ਟੁੱਟ ਚੁੱਕਾ ਹੈ। ਮੈਂ ਵੱਖਰੀ ਹੋ ਗਈ, ਉਹਨੂੰ ਹੰਕਾਰ ਹੋ ਗਿਆ, ਮੈਂ ਆਪ ਹੀ ਖੜਾ। ਉਹਨੇ ਆਪਣੇ ਪੈਰ ਹੀ ਛੱਡ ਦਿੱਤੇ। ਜਿਵੇਂ ਰੁੱਖ ਕਵੇ, ਇਹ ਕਿੰਨੀ ਮੂਰਖਤਾ ਹੈ ਕਿ ਮੈਂ ਕੁਝ ਕਰ ਰਿਹਾ। ਜਿਵੇਂ ਕੋਈ ਰੁੱਖ ਕਵੇ ਜੜ ਦੀ ਕੋਈ ਜ਼ਰੂਰਤ ਨਹੀਂ, ਮੈਂ ਆਪਣੇ ਆਪ ਹੀ ਹਰਾਂ। ਇਸੇ ਤਰ੍ਹਾਂ ਦੀ ਮੂਰਖਤਾ ਮਨੁੱਖ ਕਰਦਾ ਹੈ। ਉਹ ਕਹਿੰਦਾ ਕੋਈ ਪਰਮਾਤਮਾ ਨਹੀਂ, ਜੋ ਕੁਝ ਕਰ ਰਿਹਾ ਉਹ ਮੈਂ ਤੇ ਕਰ ਰਿਹਾ ਹਾਂ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਸਾਡੇ ਅੰਦਰ ਇੱਕ ਹਮ ਹੈ ਤੇ ਇੱਕ ਤੁਮ ਹੈ। ਕਬੀਰ ਸਾਹਿਬ ਦਾ ਇੱਕ ਸ਼ਬਦ ਆਉਂਦਾ ਹੈ, ਕਹਿੰਦੇ ਪਹਿਲਾਂ ਮੈਂ ਵੱਖਰਾ ਸੀ, ਮੇਰਾ ਪਰਮਾਤਮਾ ਵੱਖਰਾ ਸੀ। ਉਹਦੇ ਵਿੱਚ ਇੱਕ ਸ਼ਕਤੀ ਆਈ, ਉਹਨੂੰ ਕਹਿੰਦੇ ਨੇ ਗੁਰੂ। ਗੁਰੂ ਵਿੱਚ ਆਏ ਤੇ ਗੁਰੂ ਨੇ ਦੋਵਾਂ ਨੂੰ ਜੋੜ ਦਿੱਤਾ। ਹੁਣ ਤਿੰਨ ਸਨ ਪਹਿਲਾਂ, ਇੱਕ ਕਬੀਰ ਸਾਹਿਬ, ਇੱਕ ਉਹਨਾਂ ਦਾ ਪਰਮਾਤਮਾ ਤੇ ਇੱਕ ਵਿੱਚ ਗੁਰੂ। ਗੁਰੂ ਨੇ ਜਦੋਂ ਦੋਵਾਂ ਨੂੰ ਜੋੜ ਲਾ ਦਿੱਤਾ ਤੇ ਉਸ ਵੇਲੇ ਉਹਨਾਂ ਨੇ ਕਿਹਾ, ਹਮ ਤੁਮ ਬੀਚ ਭਇਓ ਨਹੀਂ ਕੋਈ।
ਹੁਣ ਪਰਮਾਤਮਾ ਦੇ ਵਿੱਚ ਤੇ ਮੇਰੇ ਵਿਚਕਾਰ ਕੋਈ ਵੀ ਨਹੀਂ ਹੈ, ਦੋਵੇਂ ਇੱਕ ਹੋ ਗਏ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਇਹਦੇ ਤੋਂ ਪਹਿਲਾ ਸ਼ਬਦ ਆਉਂਦੇ ਨੇ ਪ੍ਰੇਮ ਦੀ ਦਸ਼ਾ, ਕਰਵਤ ਭਲਾ ਨਾ ਕਰਵਟ ਤੇਰੀ। ਜਦੋਂ ਬੰਦੇ ਦਾ ਜੋੜ ਤੁਮ ਨਾਲ ਹੋ ਜਾਏ ਨਾ, ਤੂੰ ਨਾਲ, ਅਜੇ ਤੇ ਇਕੱਲੇ ਹੀ ਆ, ਅਜੇ ਤੇ ਅਸੀਂ ਡੋਲ ਰਹੇ ਹਾਂ ਕਿਉਂਕਿ ਆਪਣੇ ਪੈਰ ਛੱਡ ਦਿੱਤੇ। ਜਦੋਂ ਇਹ ਰਾਮ ਨੂੰ ਕਰਤਾ ਪਛਾਨੇਗਾ, ਉਹਨੂੰ ਵੇਖ ਲਏਗਾ ਆਪਣੇ ਜੀਵਨ ਵਿੱਚੋਂ, ਤੇ ਇਹ ਹਮ ਤੇ ਤੁਮ ਦਾ ਮੇਲ ਹੋ ਜਾਏਗਾ। ਫਿਰ ਆਦਮੀ ਉਹਦੇ ਤੋਂ ਦੂਰ ਨਹੀਂ ਜਾਣਾ ਚਾਹੁੰਦਾ। ਇੱਕ ਖਜ਼ਾਨਾ ਮਿਲ ਗਿਆ, ਇੱਕ ਥਾਂ ਮਿਲ ਗਈ ਉਹਨੂੰ ਟਿਕਣ ਵਾਸਤੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕਰਵਤ ਭਲਾ ਨਾ ਕਰਵਟ ਤੇਰੀ। ਕਰਵਟ ਕਹਿੰਦੇ ਨੇ ਮੂੰਹ ਫੇਰਨਾ, ਮੂੰਹ ਪਾਸੇ ਕਰਨਾ। ਕਰਵਤ ਦੇ ਅਰਥ ਨੇ ਆਰਾ। ਜਿੱਦਣ ਕਿਸੇ ਦਾ ਆਪਾ ਅਕਾਲ ਪੁਰਖ ਦੇ ਨਾਲ ਸੰਬੰਧਿਤ ਹੋ ਗਿਆ, ਪਰਤ ਕੇ ਜੇ ਕਿਸੇ ਕਾਰਨ ਉਹਦਾ ਜੋੜ ਟੁੱਟਦਾ ਹੈ ਤੇ ਉਹਦੇ ਅੰਦਰੋਂ ਇੱਕ ਅਰਦਾਸ ਨਿਕਲਦੀ ਏ ਕਿ ਤੂੰ ਮੂੰਹ ਨਾ ਪਾਸੇ ਕਰੀਂ। ਜੇ ਤੂੰ ਮੂੰਹ ਪਾਸੇ ਕਰਨਾ, ਇੰਨਾ ਦੁੱਖ ਹੁੰਦਾ ਹੈ, ਜੇ ਆਰਾ ਸਰੀਰ ਤੇ ਚੱਲ ਜਾਏ ਉਹਦੀ ਇੰਨੀ ਦਰਦ ਨਹੀਂ ਜਿੰਨਾ ਉਹ ਸੰਬੰਧ ਟੁੱਟਣ ਨਾਲ ਦਰਦ ਹੁੰਦੀ ਹੈ। ਉਹ ਦਰਦ ਨਾਲ ਭਰੇ ਹੋਏ ਮਨੁੱਖ, ਉਹਨਾਂ ਵਿੱਚ ਹੋਰ ਕੋਈ ਦਰਦ ਨਹੀਂ, ਨਾ ਸਰੀਰ ਦੀ, ਨਾ ਸਰੀਰ ਦੇ ਦੁੱਖ ਦੀ ਕੋਈ ਦਰਦ ਉਹਨਾਂ ਨੂੰ ਬਹੁਤਾ ਸਤਾਉਂਦੀ ਏ, ਨਾ ਸੰਸਾਰ ਦੀ ਦਰਦ ਉਹਨਾਂ ਨੂੰ ਬਹੁਤਾ ਸਤਾਉਂਦੀ ਹੈ। ਉਹਨਾਂ ਨੂੰ ਇੱਕੋ ਦਰਦ ਸਤਾਉਂਦੀ ਏ ਕਿ ਕਿਤੇ ਮੇਰਾ ਵਿਛੋੜਾ ਨਾ ਪਵੇ, ਕਿਉਂਕਿ ਵਿਛੋੜਾ ਤੇ ਸੁਣਦੇ ਉਹਨੂੰ ਦੁੱਖ ਲੱਗਦਾ ਹੈ। ਉਹ ਤੂੰ ਤੋਂ ਪਰੇ ਨਹੀਂ ਹੋਣਾ ਚਾਹੁੰਦਾ, ਉਹ ਆਪਣੇ ਰਾਮ ਨੂੰ ਤਿਆਗਣਾ ਨਹੀਂ ਚਾਹੁੰਦਾ। ਤਾਂ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਚਨ ਕੀਤੇ, ਕਹਿਣ ਲੱਗੇ ਜਿਹੜਾ ਜੁੜ ਗਿਆ, ਜਿਹਦੀ ਸਾਂਝ ਬਣੀ ਨਾਮ ਨਾਲ, ਪਰਮਾਤਮਾ ਦੇ ਚਰਨਾਂ ਨਾਲ, ਉਹਦਾ ਵਿਛੋੜਾ ਪੈਣਾ ਤੇ ਦੂਰ ਦੀ ਗੱਲ ਹੈ। ਜੇ ਉਹਦੇ ਕੰਨਾਂ ਵਿੱਚ ਕੋਈ ਖਬਰ ਵੀ ਪਾ ਦੇ ਨਾ ਕਿ ਕੱਲ੍ਹ ਨੂੰ ਤੇਰਾ ਵਿਛੋੜਾ ਹੋ ਜਾਏਗਾ, ਤੇ ਬਹੁਤ ਦੁਖੀ ਹੋ ਜਾਂਦਾ ਹੈ, ਦੁੱਖ ਨਾਲ ਭਰਿਆ ਜਾਂਦਾ ਹੈ। ਵਿਛੋੜਾ ਸੁਣੇ ਦੁੱਖ ਵਿਣ ਡਿਠੇ ਮਰਿਓ। ਵਿਛੋੜਾ ਸੁਣਦਿਆਂ ਉਹਨੂੰ ਦੁੱਖ ਲੱਗਦਾ ਹੈ, ਉਹ ਵਿਛੜਨਾ ਨਹੀਂ ਚਾਹੁੰਦਾ, ਕਿਉਂਕਿ ਪਤਾ ਹੀ ਉਹਨੂੰ ਉਸ ਮਨੁੱਖ ਨੂੰ ਲੱਗਦਾ ਹੈ ਜੀਵਨ ਹੈ ਕੀ ਹੈ। ਇਹ ਤੇ ਇਸ ਤਰ੍ਹਾਂ ਦਾ ਜੀਵਨ ਹੈ ਜਿਵੇਂ ਕੋਈ ਬਹੁਤ ਸੋਹਣਾ ਸ਼ਿੰਗਾਰਿਆ ਹੋਇਆ ਘੋੜਾ, ਜਿਹਦੇ ਉੱਤੇ ਬਹੁਤ ਸੋਹਣੇ ਕਾਠੀ, ਬਹੁਤ ਸੋਹਣੇ ਫੁੱਲ ਲੱਗੇ ਨੇ, ਸ਼ਿੰਗਾਰਿਆ ਹੋਇਆ ਘੋੜਾ ਬੜਾ ਬੜਾ ਸ਼ਿੰਗਾਰਿਆ, ਅਸਵਾਰ ਉੱਤੇ ਕੋਈ ਨਹੀਂ ਹੈ, ਖਾਲੀ ਤੁਰਿਆ ਫਿਰਦਾ ਹੈ। ਅਧੂਰਾ ਹੈ ਜੀਵਨ ਉਹਦੀ ਯਾਦ ਤੋਂ ਬਿਨਾਂ। ਜਿਨ੍ਹਾਂ ਨੇ ਉਹਨੂੰ ਪਹਿਚਾਣਿਆ ਨਹੀਂ, ਉਹ ਖਾਲੀ ਰਹਿ ਗਏ ਜੀਵਨ ਦੇ ਵਿੱਚ। ਖਾਲੀ ਚੱਲੇ ਧਣੀ ਸਿਉ ਟਿੱਬੇ ਜਿਉ ਮਿਆਹੂੰ। ਫਰੀਦ ਸਾਹਿਬ ਕਹਿੰਦੇ ਜਿਵੇਂ ਟਿੱਬੇ ਮੀਂਹ ਪੈਂਦਿਆਂ ਵੀ ਮੀਂਹ ਤੋਂ ਖਾਲੀ ਰਹਿ ਗਏ, ਇਸ ਤਰ੍ਹਾਂ ਹੰਕਾਰੀ ਬੰਦੇ ਪਰਮਾਤਮਾ ਦੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ।
ਉਹ ਇਕੱਲ, ਉਹ ਖਾਲੀਪਣ ਹੀ ਦੁੱਖ ਹੈ। ਅਸੀਂ ਕਹਿੰਦੇ ਹਾਂ ਦੁੱਖ ਕਾਹਦਾ ਹੈ, ਚਿੰਤਾ ਕਾਹਦੀ ਹੈ? 1 ਤੋਂ ਲੈ ਕੇ 100 ਤੱਕ ਉਪਰਾਲੇ ਕੀਤੇ ਜਾਂਦੇ ਨੇ ਦੁੱਖ ਨੂੰ ਕੱਟਣ ਦੇ, ਦੁੱਖ ਦੀ ਸਮਾਪਤੀ ਕਰਨ ਦੇ, ਪਰ ਦੁੱਖ ਦਾ ਮੂਲ ਨਹੀਂ ਲੱਭਿਆ ਜਾਂਦਾ। ਦੁੱਖ ਦਾ ਮੂਲ ਹੈ ਉਸ ਮਹਾਸ਼ਕਤੀ ਪਰਮਾਤਮਾ ਤੋਂ ਦੂਰ ਚਲੇ ਜਾਣਾ। ਜਿੰਨਾ ਚਿਰ ਉਹਦੀ ਨੇੜਤਾ, ਉਹਦੀ ਪਹਿਚਾਨ, ਉਸ ਨੂੰ ਵੇਖਣਾ, ਆਪਣੇ ਜੀਵਨ ਵਿੱਚ ਉਹਨੂੰ ਮੰਨਣਾ, ਇਹ ਇੱਕ ਬੰਦਗੀ ਦਿੱਤੀ ਸੱਚੇ ਪਾਤਸ਼ਾਹ ਜੀ ਨੇ। ਬੜਾ ਸੌਖਾ ਤਰੀਕਾ ਨਾਮ ਜਪਣ ਦਾ ਦਿੱਤਾ। ਨਾਮ ਦਾ ਜਪ ਤੇ ਸਿੱਖ ਚਲੋ ਸਵੇਰੇ ਕਰਦਾ ਹੈ ਨਾ, ਧਿਆਨ ਦੇਣਾ ਜ਼ਰੂਰ ਜਪਦਾ, ਪਰ ਹੋਰ ਵੀ ਕੁਝ ਕਿਰਿਆਵਾਂ ਨੇ ਨਾਮ ਦੇ। ਕੱਲਾ ਇਹ ਨਹੀਂ ਕਿ ਇੱਕ ਘੰਟਾ ਇੱਕ ਸ਼ਬਦ ਨੂੰ ਅਸੀਂ ਦੁਹਰਾਵਾਂਗੇ, ਉਹ ਦੁਹਰਾਉਣ ਨਾਲ ਇੱਕ ਕੇਂਦਰ ਬਣ ਜਾਏਗਾ, ਕੋਈ ਸ਼ੱਕ ਨਹੀਂ, ਜਪਣਾ ਚਾਹੀਦਾ। ਗੁਰੂ ਸਾਹਿਬ ਨੇ ਕਿਹਾ ਦਿਨ ਰਾਤ ਜਪਣਾ ਚਾਹੀਦਾ। ਪਰ ਉਹਦੇ ਤੋਂ ਅਗਲੀ ਗੱਲ ਵੀ ਕਹੀ, ਕਹਿਣ ਲੱਗੇ ਜਦੋਂ ਤੂੰ ਕਿਸੇ ਕੰਮ ਨੂੰ ਹੱਥ ਪਾਉਣਾ, ਆਪਣੇ ਹੱਥਾਂ ਵੱਲ ਵੇਖ, ਇਹਨਾਂ ਉਂਗਲਾਂ ਦੇ ਵਿੱਚ ਸ਼ਕਤੀ ਕੌਣ ਦੇ ਰਿਹਾ? ਤੂੰ ਜਿਨ੍ਹਾਂ ਹੱਥਾਂ ਨਾਲ ਕਾਰਜ ਕਰ ਰਿਹਾ, ਜਿਨ੍ਹਾਂ ਨੇ ਬੰਦਗੀ ਉਹਨਾਂ ਦੇ ਜੀਵਨ ਵਿੱਚ ਗਹਿਰੀ ਹੋਈ ਏ, ਜਿਨ੍ਹਾਂ ਨੇ ਆਪਣੇ ਕਰਮ ਦੇ ਵਿੱਚੋਂ ਵੀ ਪਰਮਾਤਮਾ ਨੂੰ ਵੇਖਿਆ ਹੈ। ਹੱਥਾਂ ਨਾਲ ਕੰਮ ਕਰਦੇ ਨੇ, ਉਹ ਆਪਣੇ ਹੱਥਾਂ ਨਾਲ ਕੰਮ ਕਰਦੇ ਹੋਏ ਵੀ ਦੇਖ ਲੈਂਦੇ ਨੇ। ਭਗਤ ਜੀ ਦਾ ਬਚਨ ਆਉਂਦਾ ਨਾ, ਨਾਮਦੇਵ ਜੀ ਦਾ ਕੰਮ ਸੀ ਕੱਪੜਿਆਂ ਦਾ, ਕੱਪੜੇ ਰੰਗਣੇ, ਰੰਗ ਚੜਾਉਣਾ। ਉੱਥੇ ਉਹਨਾਂ ਨੇ ਬਚਨ ਕੀਤਾ, ਕਹਿੰਦੇ ਜਦੋਂ ਕੱਪੜਾ ਰੰਗਣਾ ਨਾ, ਉਸ ਕੱਪੜੇ ਦੇ ਵਿੱਚ ਮੈਨੂੰ ਪਰਮਾਤਮਾ ਦੇ ਦੀਦਾਰ ਹੁੰਦੇ ਨੇ ਕਿ ਨਾਮਦੇਵ ਨਹੀਂ ਕੱਪੜੇ ਫੜ ਰਿਹਾ, ਮੇਰਾ ਕਰਤਾ ਪਰਮਾਤਮਾ ਇਹਦੇ ਵਿੱਚੋਂ ਕੱਪੜੇ ਪਕੜ ਕੇ ਰੰਗ ਰਿਹਾ ਹੈ। ਰਾਂਗਣ ਰਾਂਗੋਂ ਸੀਵਨ ਸੀਵੋਂ, ਜਦੋਂ ਸਿਉਂਦੇ ਨੇ ਉਸ ਕਿਰਤ ਵਿੱਚੋਂ, ਉਸ ਕਰਮ ਵਿੱਚੋਂ ਪਰਮਾਤਮਾ ਨੂੰ ਵੇਖਦੇ ਨੇ। ਉਹ ਕਰਾ ਰਿਹਾ, ਉਹ ਵਿੱਚ ਵਿਚਰ ਰਿਹਾ। ਹੁਣ ਐਸਾ ਵਿਅਕਤੀ ਦਿਨ ਰਾਤ ਇੱਕ ਅੰਦਰੋਂ ਰੰਗਿਆ ਜਾਏਗਾ, ਕਿਉਂਕਿ ਉਹਨੂੰ ਯਾਦ ਬਣਾਉਣ ਵਾਸਤੇ ਕੋਈ ਬਹੁਤੇ ਉਪਰਾਲੇ ਦੀ ਲੋੜ ਨਹੀਂ ਪੈਂਦੀ। ਉਹ ਹਉਮੈ ਨੂੰ ਮਾਰ ਰਿਹਾ ਹੈ। ਉਹ ਜਿਹੜਾ ਕੰਮ ਵੀ ਕਰਦਾ ਉਹ ਕਹਿੰਦਾ ਮੈਂ ਨਹੀਂ ਕੀਤਾ। ਇੱਕ ਤੇ ਭਾਸ਼ਾ ਹੈ ਨਾ, ਇੱਕ ਤੇ ਅਸੀਂ ਸਿਰਫ ਸ਼ਬਦ ਵਰਤਨੇ ਆ। ਕਈ ਵਾਰੀ ਗੁਰਸਿੱਖ ਚੰਗੀ ਗੱਲ ਹੈ ਕਹਿੰਦੇ ਨੇ ਕਿ ਬਾਣੀ ਪੜ੍ਹੀ ਹੈ ਜਾਂ ਸਹਿਜ ਪਾਠ ਕੀਤਾ ਹੈ, ਤੇ ਉਹ ਝੱਕ ਕੇ ਕਹਿੰਦੇ ਵੀ ਅਸੀਂ ਕੀਤਾ, ਉਹ ਵਿੱਚੋਂ ਕਹਿ ਦਿੰਦੇ ਨੇ ਕਰਵਾਇਆ ਹੈ, ਗੁਰੂ ਨੇ ਕਿਰਪਾ ਕਰਕੇ ਕਰਵਾ ਦਿੱਤਾ ਹੈ। ਚਲੋ ਚੰਗੇ ਨੇ ਸ਼ਬਦ, ਇਹ ਸ਼ਬਦ ਨੇ ਕਿਸੇ ਨਾਲ ਜਦੋਂ ਅਸੀਂ ਬੋਲਨੇ ਆ, ਪਰ ਇੱਕ ਕਿਰਿਆ ਹੋਰ ਡੂੰਘੀ ਹੈ ਕਿ ਜਦੋਂ ਸਿੱਖ ਬਾਣੀ ਪੜ੍ਹਦਾ ਹੈ, ਪੜ੍ਹਦਿਆਂ ਪੜ੍ਹਦਿਆਂ ਉਹਨੂੰ ਵਿੱਚ ਵਿੱਚ ਝਲਕਾ ਪੈਂਦਾ, ਮੈਂ ਨਹੀਂ ਪੜ੍ਹ ਰਿਹਾ, ਪਰਮਾਤਮਾ ਮੇਰੇ ਰਾਹੀਂ ਪੜ੍ਹ ਰਿਹਾ ਹੈ। ਉਹ ਵਿੱਚੋਂ ਆਪਣੇ ਆਪ ਨੂੰ ਮਾਈਨਸ ਕਰੀ ਜਾਂਦਾ, ਕੱਢੀ ਜਾਂਦਾ ਸਹਿਜੇ ਸਹਿਜੇ। ਅਭਿਆਸ ਕੀ ਹੈ? ਨਾਮ ਅਭਿਆਸ ਦੇ ਕੀ ਅਰਥ ਨੇ? ਨਾਮ ਅਭਿਆਸ ਦੇ ਅਰਥ ਨੇ ਕਰਤਾ ਰਾਮ ਪਛਾਣ। ਜੋ ਕੁਝ ਤੂੰ ਕਰ ਰਿਹਾ ਉਹਦੇ ਵਿੱਚੋਂ ਪਰਮਾਤਮਾ ਨੂੰ ਪਹਿਚਾਨ ਲੈ। ਇਸ ਕਰਕੇ ਕਿਸੇ ਗੁਰਮੁਖ ਦੇ ਇਹ ਬਚਨ ਨੇ, ਉਹਨੇ ਕਿਹਾ ਮੈਂ ਜਪਜੀ ਸਾਹਿਬ ਕਦੀ ਪੂਰਾ ਨਹੀਂ ਪੜ੍ਹਿਆ। ਵੈਸੇ ਤੇ ਮਰਿਆਦਾ ਸੰਵਿਧਾਨ ਹੈ ਕਿ ਸਿੱਖ ਯਤਨ ਕਰਦਾ, ਜਿਹੜੀ ਬਾਣੀ ਨੂੰ ਸ਼ੁਰੂ ਕਰਦਾ ਉਹਨੂੰ ਪੂਰੀ ਪੜ੍ਹਦਾ ਹੈ, ਪੂਰਾ ਪੜ੍ਹਨ ਦਾ ਯਤਨ ਕਰਦਾ। ਜਦੋਂ ਉਹਨਾਂ ਨੇ ਕਿਹਾ ਕਿ ਮੈਂ ਕਦੀ ਜਪਜੀ ਸਾਹਿਬ ਪੂਰਾ ਨਹੀਂ ਪੜ੍ਹਿਆ, ਤੇ ਬੜਾ ਵੱਡਾ ਸਵਾਲ ਸੀ, ਫਿਰ ਤੁਸੀਂ ਕੀਤਾ ਕੀ ਜੇ ਜਪਜੀ ਸਾਹਿਬ ਪੂਰਾ ਨਹੀਂ ਪੜ੍ਹਿਆ? ਕਹਿਣ ਲੱਗੇ ਪਹਿਲਾਂ ਪੜ੍ਹਦਾ ਰਿਹਾ, ਹੁਣ ਕੀ ਗੱਲ ਹੋਈ, ਹੁਣ ਬਾਣੀ ਨਹੀਂ ਚੰਗੀ ਲੱਗਦੀ? ਕਹਿੰਦੇ ਨਹੀਂ, ਸ਼ੁਰੂਆਤ ਸਿੱਖ ਕਰਦਾ ਹੈ ਤੇ ਉਹ ਪੂਰੀਆਂ 38 ਪੌੜੀਆਂ ਸਿੱਖ ਹੀ ਪੜ੍ਹਦਾ ਹੈ, ਉਹ ਸਾਰੀਆਂ ਪੜ੍ਹਦਾ ਹੈ। ਤੇ ਜਦੋਂ ਪੜ੍ਹਦਾ ਪੜ੍ਹਦਾ ਉਹਦੇ ਵਿੱਚੋਂ ਕਰਤਾ ਭਾਵ ਕਿ ਮੈਂ ਪੜ੍ਹ ਰਿਹਾ ਹਾਂ, ਮੈਂ ਪਾਠੀ ਹਾਂ, ਜਦੋਂ ਉਹਦੇ ਵਿੱਚੋਂ ਉਹਦੀ ਮੈਂ ਘਟਣ ਲੱਗ ਪੈਂਦੀ ਹੈ ਸਹਿਜੇ ਸਹਿਜੇ, ਜਿਹੜੀ ਸ਼ਬਦ ਬੋਲਿਆ ਨਹੀਂ ਘਟਦੀ ਕਿ ਮੇਰੇ ਵਿੱਚੋਂ ਹਉਮੈ ਚਲੀ ਗਈ, ਉਹ ਕਰਨ ਨਾਲ ਘਟਦੀ। ਕਹਿੰਦੇ ਕਰਦਾ ਕਰਦਾ ਜਿਉਂ-ਜਿਉਂ ਉਹਨੂੰ ਅੰਦਰੋਂ ਪ੍ਰਤੀਤ ਹੋਣ ਲੱਗ ਪਵੇ ਕਿ ਮੈਂ ਤੇ ਭੁਲੇਖੇ ਵਿੱਚ ਹਾਂ, ਬਾਣੀ ਮੈਂ ਥੋੜ੍ਹੀ ਪੜ੍ਹ ਰਿਹਾ, ਆਵਾਜ਼ ਕਿਹਦੀ ਹੈ, ਅੱਖਾਂ ਕਿਹਦੀਆਂ ਨੇ ਜਿਹੜੀਆਂ ਦੇਖ ਰਹੀਆਂ ਨੇ ਇਸ ਜਪਜੀ ਸਾਹਿਬ ਨੂੰ, ਅੰਦਰ ਦਿਮਾਗ ਵਿੱਚ ਸ਼ਕਤੀ ਕਿਹਦੀ ਹੈ ਜੋ ਸੋਚ ਕੇ ਬੋਲ ਰਿਹਾ, ਰਸਨਾ ਕਿਹਨੇ ਦਿੱਤੀ ਹੈ। ਤਾਂ ਜਦੋਂ ਇਹ ਸਾਰਾ ਕੁਝ ਅੰਦਰ ਮੈਂ ਨੂੰ ਚੋਟ ਮਾਰਨੀ ਸ਼ੁਰੂ ਕਰਦਾ ਹੈ ਤੇ ਉਹ ਕਹਿੰਦੇ ਨੇ ਸਹਿਜੇ ਸਹਿਜੇ ਇਹ ਵਾਪਰਨ ਲੱਗ ਪੈਂਦਾ ਹੈ ਕਿ ਉਹ ਥੋੜ੍ਹਾ ਜਿਹਾ ਆਪ ਪੜ੍ਹਦਾ ਤੇ ਅੱਗੋਂ ਉਹਨੂੰ ਪਰਮਾਤਮਾ ਪੜ੍ਹਦਾ ਹੋਇਆ ਪ੍ਰਤੀਤ ਹੁੰਦਾ ਹੈ। ਕਹਿੰਦੇ ਹੁਣ ਤਾਂ ਇਹ ਇਸ ਤਰ੍ਹਾਂ ਦੀ ਹਾਲਤ ਬਣ ਗਈ ਕਿ ਮੈਂ ਕੇਵਲ ਪਹਿਲੀ ਜਾਂ ਦੂਜੀ ਜਾਂ ਤੀਸਰੀ ਪੌੜੀ ਪੜ੍ਹਨਾ, ਅੱਗੋਂ ਚੌਥੀ ਤੋਂ ਬਾਅਦ ਤੇ ਪਤਾ ਹੀ ਨਹੀਂ ਲੱਗਦਾ ਕਿ ਕੌਣ ਪੜ੍ਹ ਗਿਆ ਹੈ, ਮੈਂ ਤੇ ਸਿਰਫ ਸੁਣਨ ਵਾਲਾ ਹੋ ਗਿਆ, ਮੈਂ ਤੇ ਸਿਰਫ ਸੁਣੀ ਜਾਂਦਾ। ਇਹ ਹੈ ਕਿ ਜਦੋਂ ਸਿੱਖ ਦਾ ਕਰਮ ਧਰਮ ਵਿੱਚ ਬਦਲ ਜਾਏਗਾ, ਧਰਮ ਬਣ ਜਾਏਗਾ। ਕਰ ਰਿਹਾ ਸੀ ਕਰਮ, ਬਣ ਗਿਆ ਧਰਮ। ਧਰਮ ਉਦੋਂ ਬਣਿਆ, ਕਰਮ ਜ਼ਰੂਰ ਕੀਤਾ ਪਰ ਅੰਦਰੋਂ ਪ੍ਰਤੀਤ ਹੋਣ ਲੱਗ ਪਿਆ ਮੈਂ ਨਹੀਂ ਕੀਤਾ, ਮੇਰੇ ਵਿੱਚ ਕਰਤਾ ਬੈਠਾ ਹੋਇਆ ਉਹ ਕਰੀ ਜਾ ਰਿਹਾ ਹੈ। ਇਸ ਵਿਅਕਤੀ ਦੀ ਪੜ੍ਹੀ ਹੋਈ ਬਾਣੀ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਲੇਖੇ ਵਿੱਚ ਲੱਗੀ ਜਾ ਰਹੀ ਹੈ। ਬਸ ਉੱਥੇ ਜਾ ਕੇ ਅੱਗੇ ਇਹ ਪੜ੍ਹੀ ਹੋਈ ਬਾਣੀ ਦਰਗਾਹ ਵਿੱਚ ਪ੍ਰਵਾਨ ਹੁੰਦੀ ਹੈ। ਉਸ ਤੋਂ ਪਹਿਲਾਂ ਅਸੀਂ ਯਤਨ ਕਰ ਸਕਨੇ ਹਾਂ, ਅਸੀਂ ਅਭਿਆਸ ਕਰ ਸਕਨੇ ਹਾਂ ਕਿ ਉਸ ਦਸ਼ਾ ਨੂੰ ਪ੍ਰਾਪਤ ਕਰ ਲਈਏ ਜਿਸ ਥਾਂ ਤੇ ਜਾ ਕੇ ਮਨੁੱਖ ਦਾ ਮੈਂ ਭਾਵ ਮਿਟ ਜਾਂਦਾ ਹੈ। ਉਹਦਾ ਅਭਿਆਸ ਹੋ ਸਕਦਾ ਹੈ। ਲੇਖੇ ਉਦਣ ਪੈਂਦੀ ਹੈ ਜਿੱਦਣ ਅੰਦਰੋਂ ਮੈਂ ਪਾਸੇ ਹੋ ਜਾਏ, ਵਿੱਚ ਪਤਾ ਹੀ ਨਾ ਲੱਗੇ ਮੈਂ ਕੁਝ ਕੀਤਾ। ਉਸ ਦਿਨ ਇੱਕ ਇੱਕ ਅੱਖਰ ਪਰਮਾਤਮਾ ਦੇ ਘਰ ਤੱਕ ਉਹਦੀ ਆਵਾਜ਼ ਜਾਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਘਰ ਦੇ ਵਿੱਚ ਉਹਦੀ ਪ੍ਰਵਾਨਗੀ ਉਹ ਕੰਨ ਦੇ ਕੇ ਸੁਣਦਾ ਹੈ, ਉਹਦੇ ਤੱਕ ਸ਼ਬਦ ਪਹੁੰਚਦੇ ਨੇ। ਉਹਦੇ ਤੋਂ ਪਹਿਲਾਂ ਉਹਦੇ ਤੱਕ ਸ਼ਬਦ ਜਾਣਗੇ ਕਿਵੇਂ? ਮੈਂ ਦਾ ਦਰਵਾਜ਼ਾ ਤੇ ਅਸੀਂ ਚੰਗੀ ਤਰ੍ਹਾਂ ਬੰਦ ਕੀਤਾ ਹੋਇਆ ਹੈ, ਹੰਕਾਰ ਦਾ ਦਰਵਾਜ਼ਾ ਅਸੀਂ ਪੂਰੀ ਤਰ੍ਹਾਂ ਜੜਿਆ ਤੇ ਆਵਾਜ਼ ਉਹਦੇ ਤੱਕ ਜਾਏਗੀ ਕਿਵੇਂ? ਦਰਵਾਜ਼ਾ ਤੇ ਖੋਲ੍ਹਿਆ ਹੀ ਨਹੀਂ ਮੈਂ ਦਾ। ਜਿੱਦਣ ਮੈਂ ਛੱਡ ਕੇ ਕੀਤਾ, ਕਰਮ ਕਰਤ ਹੋਵੈ ਨਿਹਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਇਹ ਹੈ ਬੜਾ ਔਖਾ ਕਿ ਬੰਦਾ ਕਰੇ ਤੇ ਅੰਦਰੋਂ ਵੇਖੇ ਮੈਂ ਨਹੀਂ ਕਰ ਰਿਹਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛੈ। ਬੰਦਾ ਬੂਟਾ ਲਾ ਰਿਹਾ ਹੈ, ਇਹ ਨਹੀਂ ਇੱਛਾ ਕਿ ਇਹਨੂੰ ਅੰਬ ਜਿਹੜਾ ਲੱਗਣਾ ਮੈਂ ਹੀ ਖਾਵਾਂਗਾ। ਬੰਦੇ ਦੀ ਇੱਛਾ ਤੇ ਇੰਨੀ ਪਰਬਲ ਹੈ, ਉਹ ਕਹਿੰਦਾ ਬੀਜੇ ਕੋਈ ਹੋਰ ਤੇ ਅੰਬ ਮੈਂ ਤੋੜਾਂ, ਅੰਬ ਮੈਂ ਖਾਵਾਂ। ਮੈਂ ਤੇ ਇੰਨੀ ਪਰਬਲ ਹੈ, ਕੰਮ ਕੋਈ ਹੋਰ ਕਰੇ ਫਲ ਦੀ ਪ੍ਰਾਪਤੀ ਮੈਨੂੰ ਹੋ ਜਾਏ, ਪਾਠ ਕੋਈ ਹੋਰ ਕਰੇ, ਅਰਦਾਸ ਕੋਈ ਹੋਰ ਕਰੇ, ਪ੍ਰਾਪਤੀ ਮੈਨੂੰ ਹੋ ਜਾਏ। ਪਰ ਗੁਰਮਤਿ ਕੀ ਕਹਿ ਰਹੀ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕੀ ਕਹਿ ਰਹੇ ਨੇ? ਉਹ ਕਹਿੰਦੇ ਨੇ ਕਰ ਤੂੰ ਜੋ ਕਰਮ ਤੂੰ ਕੀਤਾ ਉਹਦੇ ਫਲ ਦੀ ਇੱਛਾ ਨਾ ਕਰ। ਉਹ ਕਰਮ ਸਹਿਜੇ ਸਹਿਜੇ ਤੈਨੂੰ ਜੀਵਨ ਦੇ ਸੁੱਖ ਵੱਲ ਖਿੱਚ ਕੇ ਲੈ ਜਾਏਗਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛੈ, ਕਿਸੇ ਫਲ ਦੀ ਇੱਛਾ ਨਹੀਂ, ਸਿਰਫ ਕਰੀ ਹੀ ਜਾ ਰਿਹਾ ਹੈ। ਅਸਲ ਵਿੱਚ ਪ੍ਰੇਮ ਹੁੰਦਾ ਹੀ ਉਹ ਹੈ ਜਿਸ ਨੂੰ ਕੀਤਾ ਜਾਏ ਤੇ ਉਹਦੀ ਵਾਪਸੀ ਵਿੱਚ ਕੁਝ ਮੰਗਿਆ ਨਾ ਜਾਏ। ਜੋ ਕਿਸੇ ਪ੍ਰਾਪਤੀ ਦੇ ਅਧੀਨ ਕਰਮ ਹੈ ਉਹ ਪ੍ਰੇਮ ਨਹੀਂ ਹੈ। ਉਹ ਪ੍ਰੇਮ ਕਿਵੇਂ ਹੋ ਸਕਦਾ ਹੈ? ਪ੍ਰੇਮ ਉਹ ਹੈ ਜੋ ਇੱਛਾ ਤੋਂ ਰਹਿਤ, ਵਾਸ਼ਨਾ ਤੋਂ ਰਹਿਤ ਹੈ। ਇਸ ਕਰਕੇ ਜਦੋਂ ਮਨੁੱਖ ਫਲ ਨਹੀਂ ਚਾਹੁੰਦਾ, ਜਿਵੇਂ ਆਪਾਂ ਵੇਖਦੇ ਹਾਂ ਇੱਕ ਬੱਚਾ ਮਾਂ ਨੂੰ ਪਿਆਰ ਲਾਡ ਕਰ ਰਿਹਾ, ਵਾਪਸੀ ਵਿੱਚ ਇੱਛਾ ਕੋਈ ਨਹੀਂ ਹੈ, ਇਕੱਲਾ ਪਿਆਰ ਹੀ ਹੈ।
ਸਿਰਫ ਪਿਆਰ ਕਰਦਾ। ਤਾਂ ਉਸ ਦਸ਼ਾ ਵਿੱਚ ਕਾਹੂ ਫਲ ਕੀ ਇੱਛਾ ਨਹੀਂ ਬਾਚੈ, ਕੇਵਲ ਭਗਤ ਕੀਰਤਨ ਸੰਗ ਰਾਚੈ, ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉਪਰ ਹੋਵਤ ਕਿਰਪਾਲ। ਇਹ ਉਸ ਮਨੁੱਖ ਦੀ ਦਸ਼ਾ ਹੈ ਜੋ RAM ਨੂੰ ਆਪਣੇ ਜੀਵਨ ਵਿੱਚੋਂ ਕਰਤਾ ਪਹਿਚਾਨ ਰਿਹਾ ਹੈ, ਨੇੜੇ ਚਲਾ ਗਿਆ, ਪਹਿਚਾਣ ਆਉਣ ਲੱਗ ਪਈ। ਪਹਿਚਾਣ ਸ਼ਬਦ ਬਹੁਤ ਪਿਆਰਾ ਹੈ। ਪਹਿਚਾਣ ਦਾ ਮਤਲਬ ਹੈ ਜਿਸ ਨੂੰ ਪਹਿਲਾਂ ਵੇਖਿਆ ਸੀ ਉਹਦਾ ਝੌਲਾ ਪੈਣਾ ਕਿਤੇ ਉਹੀ ਲੱਗਦਾ। ਬੜੇ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਹ ਸ਼ਬਦ ਆਉਣਗੇ ਕਿ ਭਗਤਾਂ ਨੇ ਪਰਮਾਤਮਾ ਨੂੰ ਪਹਿਚਾਨਿਆ ਹੈ। ਪਹਿਚਾਨੀ ਦਾ ਕਿਹਨੂੰ ਹੈ? ਜਿਸ ਨੂੰ ਮੁੱਦਤ ਪਹਿਲਾਂ ਕਿਤੇ ਦੇਖਿਆ ਸੀ ਉਹਨੂੰ ਪਹਿਚਾਣ ਸਕੀਦਾ, ਜਿਹੜਾ ਵੇਖੀ ਨਹੀਂ ਪਹਿਚਾਨਾਂਗੇ ਕਿਵੇਂ? ਪਹਿਲੀ ਵਾਰ ਥੋੜ੍ਹੀ ਮਿਲਦਾ ਪਰਮਾਤਮਾ, ਉਹ ਤੇ ਮਿਲਿਆ ਹੀ ਹੋਇਆ ਸੀ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ 239 ਵਾਲੇ ਮੁੱਖ ਸੇਵਾਦਾਰ Giani Kulwant Singh Ji 239 ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ 1300 ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। 98769 45722 ਤੇ WhatsApp।